ਤੁਸੀਂ ਦੇਖੋ ਵੀ ਬਾਈ ਹੁਣੀ ਰਤੀਏ ਤੋਂ ਆ, ਇੱਥੇ ਇਹਨਾਂ ਨੇ ਫਾਈਲ ਲਵਾਈ ਸੀਗੀ ਮੋਹਾਲੀ ਦੇ ਵਿੱਚ ਤੇ ਪੈਸੇ ਫਸਿਆਂ ਨੂੰ 6-7 ਮਹੀਨੇ ਹੋ ਗਏ ਸੀਗੇ। ਤੇ ਅੱਜ ਜਦੋਂ ਅਸੀਂ ਗਏ, ਅੱਧੇ ਪੈਸੇ ਨਾਲ ਦੀ ਨਾਲ ਉਹਨਾਂ ਨੇ ਬਾਈ ਨੂੰ ਪਾਤੇ ਤੇ ਅੱਧੇ ਕਹਿੰਦੇ ਵੀ 15-20 ਦਿਨਾਂ ਤੱਕ ਦੇ ਦਾਂਗੇ। ਪੈਸੇ ਕਿਉਂ ਪਾਏ? ਕਿਉਂਕਿ ਜਾ ਕੇ ਅਸੀਂ ਉਹਨਾਂ ਦੇ ਦਫ਼ਤਰ ਦੇ ਵਿੱਚ ਬੈਠ ਗਏ, ਹਿੱਲੇ ਨਹੀਂ। ਕਿਉਂਕਿ ਇਹ ਜਿਹੜੇ ਲੋਕ ਨੇ, ਇਹ ਜਿਹੜਾ ਠੱਗ ਮਹਿਕਮਾ, ਇਹ ਡਰਦੇ ਨੂੰ ਡਰਾਉਂਦੇ ਆ। ਜਦੋਂ ਬੰਦਾ ਸਿੱਧਾ ਹੋ ਜਾਂਦਾ ਹੈਗਾ, ਫਿਰ ਆਪੇ ਲੋਟ ਆ ਜਾਂਦੇ ਆ। ਸੋ ਇਸ ਕਰਕੇ ਇਹਨਾਂ ਤੋਂ ਡਰਿਆ ਨਾ ਕਰੋ। ਤੇ ਬਾਕੀ ਬਾਈ ਤੁਸੀਂ ਆਪ ਦੱਸ ਦਿਓ ਜੀ।
ਅੱਧੇ ਪੈਸੇ ਦੇ ਤੇ ਜੀ।
ਨੇੜੇ ਆ ਜਾ।
ਅੱਧੇ ਪੈਸੇ ਦੇ ਤੇ ਜੀ, ਬਾਕੀ ਪੈਸੇ 20 ਕੁ ਦਿਨਾਂ ਤੱਕ ਆ ਜਾਣਗੇ। ਤੇ ਸਾਨੂੰ ਤਾਂ 7-8 ਮਹੀਨੇ ਤੋਂ ਹੋ ਗਏ ਪਿੱਛੇ ਪਿੱਛੇ ਫਿਰਦਿਆਂ ਨੂੰ। ਬਾਈ ਰਫਤਾਰ ਬਾਈ ਨੇ ਪੈਸੇ ਕਢਵਾਏ ਆ, ਰਫਤਾਰ ਬਾਈ ਦਾ ਬਹੁਤ ਬਹੁਤ ਧੰਨਵਾਦ।
ਨਾ ਨਾ, ਧੰਨਵਾਦ ਨਹੀਂ। ਮੈਂ ਇਸ ਵੀਡੀਓ ਦੇ ਜ਼ਰੀਏ ਬਾਕੀ ਵੀ ਲੋਕਾਂ ਨੂੰ ਇਹ ਗੱਲ ਕਹਿਣੀ ਚਾਹੁੰਦਾ ਵੀ ਅਸੀਂ ਵੀ ਚਲੋ ਚਲੇ ਜਾਂਦੇ ਆ, ਬਾਈ ਉਹਨਾਂ ਦੇ ਨਾਲ ਚਲੇ ਜਾਂਦੇ ਆ। ਕਈ ਵਾਰ ਬੰਦਾ ਸਾਹਮਣੇ ਵਾਲਾ ਡਰ ਜਾਂਦਾ ਗਾ ਜਾਂ ਉਹੇ ਜਿਹੇ ਬੰਦੇ ਤੇ ਇਹ ਜਿਹੜੇ ਠੱਗ ਮਹਿਕਮਾ ਉਹੋ ਜਿਹਾ ਪ੍ਰਭਾਵ ਪਾ ਦਿੰਦੇ ਆ, ਕਿਉਂਕਿ ਇਹਨਾਂ ਨੇ ਬੰਦੇ ਇਹੋ ਜਿਹੇ ਰੱਖੇ ਹੁੰਦੇ ਆ। ਜਾਂ ਜਦੋਂ ਬੰਦਾ ਪੁਲਿਸ ਕੰਪਲੇਨ ਕਰਾਉਂਦਾ ਗਾ, ਬਾਰ-ਬਾਰ ਪੁਲਿਸ ਗੇੜੇ ਕਢਾਈ ਜਾਂਦੀ ਆ, ਖੱਜਲ ਕਰੀ ਜਾਂਦੀ ਆ। 7-6 ਮਹੀਨੇ ਥੋਤੋਂ ਗੇੜੇ ਕਢਾ ਲਏ, ਬੰਦਾ ਕਹਿੰਦਾ ਊਈਂ ਛੱਡ ਪਰੇ ਯਾਰ ਪੈਸੇ, ਵੀ ਓਨੇ ਤਾਂ ਪੈਸੇ ਨਹੀਂ ਗੇ ਜਿੰਨੇ ਦਾ ਤੇਲ ਆਪਾਂ ਫੂਕਤਾ। ਸੋ ਇਸ ਕਰਕੇ ਇਹਨਾਂ ਤੋਂ ਡਰਨ ਦੀ ਲੋੜ ਨਹੀਂ, ਜਾ ਕੇ ਇਹਨਾਂ ਦੇ ਦਫ਼ਤਰ 'ਚ ਬਹਿ ਜਿਆ ਕਰੋ, ਰੱਜ ਕੇ ਇਹਨਾਂ ਦਾ ਜਲੂਸ ਕੱਢਿਆ ਕਰੋ, ਠੀਕ ਹੈ? ਕਿਸੇ ਤੋਂ ਡਰਨ ਦੀ ਲੋੜ ਨਹੀਂ ਹੈਗੀ, ਜਾਂ ਤੁਸੀਂ ਸਾਨੂੰ ਦੱਸੋ। ਸੋ ਇਸ ਕਰਕੇ ਇਹਨਾਂ ਦੀਆਂ ਆਪਾਂ ਦੁਕਾਨਾਂ ਬੰਦ ਕਰਾਉਣੀਆਂ ਨੇ। ਇਸੇ ਤਰ੍ਹਾਂ ਇਹ ਪੈਸੇ ਵਾਪਸ ਕਰਦੇ ਆ, ਹੋਰ ਕੋਈ ਹੱਲ ਨਹੀਂ ਹੈਗਾ ਭਰਾਵੋ। ਇਹ ਡਰਦੇ ਨੂੰ ਡਰਾਉਂਦੇ ਆ, ਬਸ ਤੁਸੀਂ ਡਰਨਾ ਨਹੀਂਗਾ, ਕਿਸੇ ਦੇ ਦਬਕੇ ਥੱਲੇ ਨਹੀਂ ਆਉਣਾ ਹੈਗਾ। ਬਸ ਆਪਦਾ ਤੁਸੀਂ, ਕਿਉਂਕਿ ਤੁਹਾਡੀ ਹੱਕ ਸੱਚ ਦੀ ਕਮਾਈ ਆ ਯਾਰ, ਤੁਸੀਂ ਕਿਹੜਾ ਚੋਰੀ ਕਰਕੇ ਲਿਆਂਦੀ ਆ, ਠੀਕ ਹੈ? ਤੁਸੀਂ ਕਿਹੜਾ ਕਿਸੇ ਤੋਂ ਠੱਗੀ ਮਾਰ ਕੇ ਲੈ ਕੇ ਜਾਂਦੇ ਆ? ਸੋ ਹੱਕ ਸੱਚ ਦੇ ਤੁਹਾਡੇ ਪੈਸੇ ਆ, ਅਗਲੇ ਨੇ ਤੁਹਾਡੇ ਪੈਸੇ ਮਾਰੇ ਆ, ਕੰਮ ਨਹੀਂ ਤੁਹਾਡਾ ਕੀਤਾ, ਜਾਅਲੀ ਤੁਹਾਡੇ ਜਿਹੜੇ ਸਾਰੇ ਡਾਕੂਮੈਂਟ ਲਾਏ ਆ, ਤਾਂ ਆਪਦਾ ਅੜ ਕੇ ਪੈਸੇ ਲਓ ਯਾਰ। ਸੋ ਇਸ ਕਰਕੇ ਆਪਦੇ ਹੱਕਾਂ ਦੇ ਲਈ ਬੋਲਣਾ ਸਿੱਖੋ। ਬਸ ਮੈਂ ਇੰਨੀਆਂ ਬੇਨਤੀਆਂ ਤੁਹਾਡੇ ਅੱਗੇ ਕਰਨੀਆਂ ਸੀ। ਅੱਗੇ ਤੋਂ ਵੀ ਮੇਰਾ ਵੀਰ ਤੁਸੀਂ ਧਿਆਨ ਰੱਖਿਓ ਜਿੱਥੇ ਵੀ ਫਾਈਲ ਲਾਉਣੀ ਆ, ਹਨਾ। ਤੇ ਤੁਹਾਨੂੰ ਵੀ ਮੈਂ ਇਹੀ ਗੱਲ ਕਹਿਣੀ ਚਾਹੁੰਦਾ ਵੀ ਆਪਦੇ ਹੱਕਾਂ ਦੇ ਲਈ ਭਰਾਵੋ ਤੁਸੀਂ ਆਪ ਲੜਨਾ ਸਿੱਖੋ। ਕਿੰਨਾ ਟਾਈਮ ਤੁਸੀਂ ਦੂਜਿਆਂ ਤੋਂ ਉਮੀਦ ਲਾਈ ਰੱਖੋਗੇ ਵੀ ਉਹ ਬੰਦਾ ਆ ਕੇ ਸਾਡੇ ਪੈਸੇ ਕਢਾਊਗਾ ਜਾਂ ਉਹ ਆ ਕੇ ਸਾਡੇ ਲਈ ਲੜੂਗਾ? ਸੋ ਆਪਦੇ ਲਈ ਆਪ ਲੜਨਾ ਸਿੱਖੋ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।